ਆਈਏ ਖੁਦਾਵੰਦ ਖੁਦਾ ਦਾ ਪਾਕ ਔਰ ਪਵਿੱਤਰ ਵਚਨ ਸੁਣਾਂਗੇ। ਸੰਤ ਮੱਤੀ ਰਸੂਲ ਦੀ ਅੰਜੀਲ ਔਰ ਉਸ ਦੇ ਪੰਦਰਾਂ ਦੇ ਅੱਠ ਵਚਨ ਇਸ ਤਰ੍ਹਾਂ ਕਰਕੇ ਲਿਖਦਾ ਆ ਕਿ ਕਿਹੜੀ ਤੀਵੀਂ ਹੈ ਜਿਸ ਦੇ ਕੋਲ ਦਸ ਅਠਾਨੀਆਂ ਹੋਣ, ਜੇ ਇੱਕ ਅਠਾਨੀ ਗੁਆਚ ਜਾਵੇ ਤਾਂ ਉਹ ਦੀਵਾ ਬਾਲ ਕੇ ਅਤੇ ਘਰ ਨੂੰ ਹੂੰਝ ਹਾਂਝ ਕੇ ਉਹਨੂੰ ਯਤਨ ਦੇ ਨਾਲ ਨਾ ਢੂੰਡੇ, ਅਤੇ ਜਦ ਉਹ ਉਹਨੂੰ ਨਾ ਲੱਭੇ ਅਰ ਜਾਂ ਲੱਭ ਲਵੇ ਤਾਂ ਆਪਣੀਆਂ ਸਹੇਲੀਆਂ ਅਤੇ ਗੁਆਂਢਣਾਂ ਨੂੰ ਇਕੱਠਿਆਂ ਬੁਲਾ ਕੇ ਆਖਦੀ ਹੈ, ਮੇਰੇ ਨਾਲ ਆਨੰਦ ਕਰੋ, ਕਿਉਂ ਜੋ ਮੈਂ ਆਪਣੀ ਅਠਾਨੀ ਕਿਉਂ ਜੋ ਮੈਂ ਆਪਣੀ ਅਠਾਨੀ ਮੈਂ ਆਪਣੀ ਗੁਆਚੀ ਹੋਈ ਅਠਾਨੀ ਲੱਭੀ। ਮੈਂ ਤੁਹਾਨੂੰ ਆਖਦਾ ਹਾਂ ਭਈ ਇਸੇ ਤਰ੍ਹਾਂ ਪਰਮੇਸ਼ਵਰ ਦੇ ਦੂਤਾਂ ਦੇ ਅੱਗੇ ਇੱਕ ਤੋਬਾ ਕਰਨ ਵਾਲੇ ਪਾਪੀ ਦੇ ਕਾਰਨ ਖੁਸ਼ੀ ਹੁੰਦੀ ਹੈ। ਸੋ ਖੁਦਾਵੰਦ ਦਾ ਇਹ ਪਵਿੱਤਰ ਔਰ ਪਾਕ ਵਚਨ ਸੋ ਇਸ ਤਰ੍ਹਾਂ ਬਿਆਨ ਕਰਦਾ ਹੈ ਕਿ ਜਦੋਂ ਇੱਕ ਇਨਸਾਨ ਪਾਪ ਤੇ ਗੁਨਾਹਾਂ ਦੇ ਵਿੱਚ ਔਰ ਆਪਣੀਆਂ ਭੁੱਲਣਾਂ ਦੇ ਵਿੱਚ ਜਾਂਦਾ ਆ ਔਰ ਪ੍ਰਭੂ ਉਹਨੂੰ ਲੱਭਦਾ ਰਹਿੰਦਾ ਹੈ ਕਿ ਕਦੋਂ ਵੀ ਉਹ ਆਪਣੇ ਗੁਨਾਹਾਂ ਤੋਂ, ਆਪਣੇ ਪਾਪ ਤੋਂ ਔਰ ਆਪਣੇ ਗੁਨਾਹਾਂ ਤੋਂ ਮੁੜ ਆਵੇ, ਲੱਭਦਾ ਰਹਿੰਦਾ ਆ। ਇਸੇ ਤਰ੍ਹਾਂ ਪਰਮੇਸ਼ਵਰ ਦੀਆਂ ਅੱਖੀਆਂ ਇਨਸਾਨ ਦੇ ਵੱਲ ਲੱਗੀਆਂ ਹੁੰਦੀਆਂ ਨੇ। ਜਦੋਂ ਤੁਸੀਂ ਪਤਰਸ ਦੀ ਦੂਸਰੀ ਪੱਤਰੀ ਉਹਦੇ ਤਿੰਨ ਦੇ ਦਸ ਵਚਨ ਪੜ੍ਹੋਗੇ ਤਾਂ ਉੱਥੇ ਵਚਨ ਵਿੱਚ ਲਿਖਿਆ ਆ ਕਿ ਉਹ ਨਹੀਂ ਚਾਹੁੰਦਾ ਵੀ ਕੋਈ ਵੀ ਇਨਸਾਨ ਨਾਸ ਦੇ ਵਿੱਚ ਜਾਏ, ਸਗੋਂ ਸਭੇ ਤੋਬਾ ਕਰਕੇ ਪ੍ਰਭੂ ਦੀ ਵੱਲ ਮੁੜ ਆਉਣ। ਗੌਰ ਕਰੀਏ, ਪਰਮੇਸ਼ਵਰ ਇਨਸਾਨ ਨੂੰ ਲੱਭਦਾ ਰਹਿੰਦਾ ਆ ਕਿ ਉਹ ਚੰਗੀ ਜ਼ਿੰਦਗੀ, ਚੰਗਾ ਆਰਾਮ ਪਾਵੇ, ਚੰਗਾ ਮਸਾ ਪਾਵੇ, ਚੰਗੀ ਆਸੀਸ ਪਾਏ। ਤੋ ਜਦੋਂ ਅਸੀਂ ਖੁਦਾ ਦੇ ਕਲਾਮ ਦੇ ਵੱਲ ਗੌਰ ਕਰਦੇ ਹਾਂ ਤੇ ਅਸੀਂ ਆਪਣੇ ਪਰਮੇਸ਼ਵਰ ਨੂੰ ਸਮਝ ਲੈਂਦੇ ਹਾਂ ਕਿ ਪਰਮੇਸ਼ਵਰ ਇਨਸਾਨ ਦੇ ਨਾਲ ਕਿੰਨਾ ਹਿੱਤ ਕਰਦਾ ਹੈ, ਕਿੰਨਾ ਕੁਛ ਕਰਦਾ ਹੈ ਉਹਨੂੰ ਕਿ ਮਿਲ ਜਾਵੇ ਪ੍ਰਭੂ ਦੇ ਨਾਲ। ਔਰ ਇਸੇ ਤਰ੍ਹਾਂ ਦ੍ਰਿਸ਼ਟਾਂਤ ਪ੍ਰਭੂ ਯਿਸੂ ਨੇ ਦਿੱਤਾ ਕਿ ਉਸ ਤੀਵੀ ਨੇ ਪਹਿਲਾਂ ਅਠਾਨੀ ਲੱਭੀ ਔਰ ਬੜੇ ਯਤਨ ਦੇ ਨਾਲ ਲੱਭੀ, ਪਰ ਜਦੋਂ ਉਹਨੂੰ ਲੱਭ ਗਈ ਤੇ ਉਸਨੇ ਬਹੁਤ ਬਹੁਤ ਆਨੰਦ ਕੀਤਾ। ਜਦੋਂ ਅਸੀਂ ਵੀ ਇੱਕ ਆਪਣੇ ਪਾਪ ਨੂੰ ਛੱਡਦੇ ਹਾਂ, ਗੁਨਾਹਾਂ ਨੂੰ ਛੱਡਦੇ ਹਾਂ, ਆਪਣੀਆਂ ਆਦਤਾਂ ਛੱਡਦੇ ਹਾਂ, ਇਸੇ ਕਰਕੇ ਜਦੋਂ ਅਸੀਂ ਤੋਬਾ ਕਰ ਲੈਂਦੇ ਹਾਂ, ਆਪਣੇ ਗੁਨਾਹਾਂ ਤੋਂ ਆਪਣੇ ਪਾਪ ਛੱਡਦੇ ਹਾਂ। ਇਹ ਨਹੀਂ ਕਿ ਅਸੀਂ ਤੋਬਾ ਕਰ ਲਈ, ਅੱਜ ਤੋਂ ਬਹੁਤ ਚਿਰ ਪਹਿਲੇ ਤੋਬਾ ਕਰ ਲਈ, ਬਪਤਿਸਮਾ ਲੈ ਲਿਆ ਤੇ ਇਹੀ ਸਾਡੀ ਤੋਬਾ ਹੈ। ਯਿਸੂ ਪ੍ਰਭੂ ਨੇ ਕਿਹਾ, ਰੋਜ਼ ਸਲੀਬ ਆਪਣੀ ਚੁੱਕ ਕੇ ਜਿਹੜਾ ਮੇਰੇ ਮਗਰ ਨਹੀਂ ਚੱਲਦਾ ਉਹ ਮੇਰਾ ਚੇਲਾ ਨਹੀਂ। ਸਾਨੂੰ ਰੋਜ਼ ਦਿਹਾੜੇ ਸਾਡੇ ਜੀਵਨ ਦੇ ਵਿੱਚ ਕਈ ਭੁੱਲਣਾ ਹੁੰਦੀਆਂ ਏ। ਯਾਕੂਬ ਕਹਿੰਦਾ ਆ ਉਹਦਾ ਦਾਸ ਕਿ ਅਸੀਂ ਸਭੇ ਭੁੱਲਣਹਾਰ ਆ, ਅਸੀਂ ਭੁੱਲ ਜਾਂਦੇ ਹਾਂ। ਬੋਲਣ ਵਿੱਚ ਭੁੱਲਦਾ ਇਨਸਾਨ, ਸੋਚਣ ਵਿੱਚ ਭੁੱਲਦਾ ਆ, ਭਾਵੇਂ ਬੇਸ਼ੱਕ ਜਿੰਨਾ ਮਰਜ਼ੀ ਨੇਕ ਹੋਵੇ, ਔਰ ਕੋਈ ਨਾ ਕੋਈ ਭੁੱਲਣਾ ਉਹਦੇ ਕੋਲੋਂ ਹੁੰਦੀਆਂ ਆ। ਜਦੋਂ ਉਹ ਆਪਣੀਆਂ ਭੁੱਲਣਾ ਦੀ, ਜਦੋਂ ਆਪਣੇ ਗਲਤੀਆਂ ਦਾ ਅਹਿਸਾਸ ਕਰਦਾ ਆ ਤੇ ਪਰਮੇਸ਼ਵਰ ਉਹਨੂੰ ਅਹਿਸਾਸ ਵੀ ਕਰਾਉਂਦਾ ਆ ਕਿ ਤੂੰ ਇਨਸਾਨ ਗਲਤ ਆ। ਔਰ ਜਦੋਂ ਇੱਕ ਗੁਨਹਗਾਰ ਤੋਬਾ ਕਰਦਾ ਆਪਣੀਆਂ ਗਲਤੀਆਂ ਦੇ, ਆਪਣੇ ਪਾਪ ਨੂੰ ਛੱਡਦਾ ਆ, ਤੇ ਖੁਦਾ ਦੇ ਬਹੁਤ ਫਰਿਸ਼ਤੇ ਸਵਰਗ ਦੇ ਵਿੱਚ ਆਨੰਦ ਕਰਦੇ ਆ ਉਸ ਇਨਸਾਨ ਦੇ ਕਰਕੇ, ਉਸ ਭੁੱਲਣਹਾਰ ਦੇ ਕਰਕੇ ਜਿਹੜਾ ਭੁੱਲ ਜਾਂਦਾ ਆ। ਜਦੋਂ ਅਸੀਂ ਤੋਬਾ ਕਰਦੇ ਹਾਂ, ਆਪਣੇ ਪਾਪਾਂ ਨੂੰ ਛੱਡਦੇ ਹਾਂ, ਆਪਣੀਆਂ ਗਲਤੀਆਂ ਨੂੰ ਛੱਡਦੇ ਹਾਂ, ਬੋਲਦੇ ਹਾਂ, ਬੋਲਣ ਵਿੱਚ ਜੋ ਕਰਦੇ ਹਾਂ, ਸੋਚਣ ਵਿੱਚ ਕਰਦੇ ਹਾਂ ਔਰ ਵਿਚਾਰਾਂ ਦੇ ਵਿੱਚ ਕਰਦੇ ਹਾਂ, ਔਰ ਗੌਰ ਕਰੀਏ ਇਹਨਾਂ ਜਦੋਂ ਅਸੀਂ ਗੁਨਾਹਾਂ ਨੂੰ ਛੱਡਦੇ ਹਾਂ ਔਰ ਜੋ ਜੋ ਵੀ ਸਾਡੇ ਕੋਲ ਭੁੱਲਣਾ ਹੁੰਦੀ ਹੈ, ਅਸੀਂ ਮਾਫੀ ਮੰਗਦੇ ਹਾਂ ਪ੍ਰਭੂ ਦੇ ਕੋਲੋਂ। ਤੇ ਪ੍ਰਭੂ ਦੇ ਵਚਨ ਵਿੱਚ ਲਿਖਿਆ, ਫਰਿਸ਼ਤੇ ਹਜ਼ਾਰਾਂ ਖੁਸ਼ੀ ਕਰਦੇ ਆ, ਆਨੰਦ ਕਰਦੇ ਆ। ਪਰਮੇਸ਼ਵਰ ਦੇ ਘਰ ਦੇ ਵਿੱਚ ਆਨੰਦ ਹੁੰਦਾ ਹੈ।
ਅੱਜ ਜਿਹੜੇ ਭੁੱਲ ਗਏ ਆ, ਜਿਹੜੇ ਪ੍ਰਭੂ ਦੇ ਪਿਆਰ ਤੋਂ ਪਿੱਛੇ ਹਟੇ ਹੋਏ ਆ, ਪ੍ਰਭੂ ਦੇ ਪਿਆਰ ਤੋਂ ਡਿੱਗੇ ਹੋਏ ਆ, ਦੁਆ ਨਹੀਂ ਕਰਦੇ, ਵਚਨ ਨਹੀਂ ਪੜ੍ਹਦੇ, ਸੰਗਤ ਨਹੀਂ ਕਰਦੇ, ਦਿਲਚਸਪੀ ਪ੍ਰਭੂ ਦੇ ਕੰਮ 'ਚ ਨਹੀਂ ਦਿੰਦੇ, ਪੂਰਾ ਮਨ ਪ੍ਰਭੂ ਦੇ ਕੰਮ 'ਚ ਨਹੀਂ ਲਾਉਂਦੇ, ਅੱਜ ਉਹਨਾਂ ਨੂੰ ਆਪਣੇ ਪਾਪਾਂ ਤੋਂ ਤੋਬਾ ਕਰਨੀ ਚਾਹੀਦੀ ਹੈ। ਕਿਉਂ ਤੋਬਾ ਕਰਨੀ ਚਾਹੀਦੀ ਹੈ? ਕਿ ਸਾਡਾ ਪਰਮੇਸ਼ਵਰ ਸਾਡੇ ਤੇ ਆਨੰਦ ਹੋਵੇ, ਇਸ ਵਾਸਤੇ ਤੋਬਾ ਕਰਨੀ ਚਾਹੀਦੀ ਹੈ। ਕਿ ਅਸੀਂ ਬਚਾਏ ਜਾਈਏ, ਇਸ ਵਾਸਤੇ ਤੋਬਾ ਕਰਨੀ ਚਾਹੀਦੀ ਹੈ। ਖੁਦਾ ਦਾ ਕਲਾਮ ਕਹਿੰਦਾ ਹੈ ਕਿ ਇਹ ਸੰਸਾਰ ਜਲਦੀ ਖਤਮ ਹੋ ਜਾਣ ਜਾ ਰਿਹਾ ਹੈ ਜਦੋਂ ਅਸੀਂ ਤੋਬਾ ਕਰਾਂਗੇ। ਖੁਦਾਵੰਦ ਪ੍ਰਭੂ ਯਿਸੂ ਨੇ ਵਚਨ ਕੀਤਾ ਸੀ ਕਿ ਜਿਵੇਂ ਨੂਹ ਦੇ ਦਿਨ ਸੀ, ਨੂਹ ਕਿਸ਼ਤੀ ਉੱਤੇ ਚੜ੍ਹਿਆ ਸੀ। ਖੁਦਾ ਨੇ ਨੂਹ ਨੂੰ ਕਿਹਾ ਕਿ ਨੂਹ ਜਲਦੀ ਕਰ, ਕਿਸ਼ਤੀ ਬਣਾ। ਤੇ ਨੂਹ ਨੇ ਖੁਦਾ ਦਾ ਵਚਨ ਮੰਨ ਕੇ, ਆਖਾ ਮੰਨ ਕੇ, ਜੋ ਖੁਦਾ ਨੇ ਕਿਹਾ ਉਸੇ ਤਰ੍ਹਾਂ ਹੀ ਕਿਸ਼ਤੀ ਤਿਆਰ ਕੀਤੀ। ਪਰ ਉਸ ਸਮੇਂ ਦੇ ਵਿੱਚ ਨੂਹ ਪ੍ਰਚਾਰ ਕਰਦਾ ਹੈ, ਕਿਸ਼ਤੀ ਵਿੱਚ ਆ ਜਾਓ, ਬੈਠੋ, ਕਿਸ਼ਤੀ ਵਿੱਚ ਬੈਠੋ, ਪਰ ਕੋਈ ਧਿਆਨ ਨਹੀਂ ਸੀ ਕਰਦਾ। ਇਹ ਵੀ ਗੱਲ ਦਾ ਪ੍ਰਚਾਰ ਹੋਇਆ ਕਿ ਚਾਲੀ ਦਿਨ ਤੇ ਚਾਲੀ ਰਾਤ ਬਰਸਾਤ ਹੋਈ ਹੋਵੇਗੀ, ਪਰ ਲੇਕਿਨ ਲੋਕਾਂ ਨੇ ਠੱਠੇ ਕੀਤੇ, ਮਖੌਲ ਕੀਤੇ ਨੂਹ ਨੂੰ। ਪਰ ਇੱਕ ਸਮਾਂ ਐਸਾ ਆਇਆ ਕਿ ਜਲ ਪਰਲੋ ਆਈ ਔਰ ਸਭ ਸੰਸਾਰ ਜਿਹੜਾ ਖਤਮ ਹੋ ਗਿਆ। ਸਿਰਫ ਜਿਹੜੇ ਕਿਸ਼ਤੀ ਵਿੱਚ ਬੈਠੇ ਉਹੀ ਬਚੇ। ਇਸੇ ਤਰ੍ਹਾਂ ਇਹ ਵੀ ਸੰਸਾਰ ਜਿਹੜਾ ਹੈ ਜਲਦੀ ਜਿਹੜਾ ਸਮੇਟਿਆ ਜਾਣ ਵਾਲਾ, ਬਾਈਬਲ ਆਂਦੀ ਹੈ ਕਿ ਜਲਦੀ ਖਤਮ ਹੋਣ ਜਾ ਰਿਹਾ। ਅੱਗੇ ਪਾਣੀ ਦੇ ਨਾਲ, ਹੁਣ ਅੱਗ ਦੇ ਨਾਲ ਜਲ ਬਲ ਜਾਣ ਵਾਲਾ ਹੈ। ਪਰ ਇਸ ਵਾਸਤੇ ਅਸੀਂ ਤੋਬਾ ਕਰੀਏ। ਪਹਿਲੇ ਨੂਹ ਦੀ ਕਿਸ਼ਤੀ ਤਿਆਰ ਹੋਈ, ਹੁਣ ਯਿਸੂ ਦੇ ਪਾਕ ਰੂਹ ਦੀ ਜਿਹੜੀ ਆ ਆਮਦ ਦੇ ਵਿੱਚ ਜਿਹੜੇ ਲੋਕ ਤਿਆਰੀ ਕਰਦੇ ਆ, ਉਹਨਾਂ ਵਾਸਤੇ ਆਮਦ ਦੀ ਤਿਆਰੀ ਹੈ। ਜਿਹੜੇ ਲੋਕ ਆਪਣੇ ਗੁਨਾਹਾਂ ਤੋਂ, ਪਾਪਾਂ ਤੋਂ ਤੋਬਾ ਕਰਦੇ, ਉਹ ਲੋਕ ਨਜਾਤ ਪਾਉਣਗੇ। ਅਸੀਂ ਇਸ ਵਾਸਤੇ ਤੋਬਾ ਕਰੀਏ ਕਿ ਅਸੀਂ ਵੀ ਜਦੋਂ ਇਸ ਸੰਸਾਰ ਦੇ ਉੱਤੇ ਯਿਸੂ ਦੀ ਆਮਦ ਹੋਵੇ, ਅਸੀਂ ਵੀ ਉਹਦੇ ਨਾਲ ਹਮੇਸ਼ਾ ਹਮੇਸ਼ਾ ਦੇ ਰਾਜ ਦੇ ਵਿੱਚ, ਜਲਾਲੀ ਰਾਜ ਦੇ ਵਿੱਚ ਪਹੁੰਚਣਾ। ਇਸ ਵਾਸਤੇ ਆਈਏ, ਅੱਜ ਸਾਨੂੰ ਪਾਪਾਂ ਦੀ ਤੋਬਾ ਕਰਨੀ ਚਾਹੀਦੀ ਹੈ।
ਅੱਜ ਸਾਨੂੰ ਆਪਣੇ ਗੁਨਾਹ ਛੱਡਣੇ ਚਾਹੀਦੇ ਆ, ਆਪਣੀਆਂ ਭੁੱਲਣਾ ਛੱਡ ਕੇ ਪ੍ਰਭੂ ਦੇ ਨਾਲ ਜੁੜੇ ਰਹਿਣਾ ਚਾਹੀਦਾ, ਪ੍ਰਭੂ ਦੇ ਨਾਲ ਲੱਗੇ ਰਹਿਣਾ ਚਾਹੀਦਾ ਔਰ ਆਪਣੇ ਗੁਨਾਹਾਂ ਤੋਂ ਤੋਬਾ ਕਰਕੇ ਜਦੋਂ ਅਸੀਂ ਪ੍ਰਭੂ ਦੇ ਨਾਲ ਜੁੜ ਜਾਂਦੇ ਹਾਂ ਤੇ ਹਜ਼ਾਰਾਂ ਫਰਿਸ਼ਤੇ ਸਵਰਗ ਦੇ ਵਿੱਚ ਖੁਸ਼ੀ ਮਨਾਉਂਦੇ ਆ, ਆਨੰਦ ਮਨਾਉਂਦੇ ਆ। ਸਾਨ ਸਾਡਾ ਆਨੰਦ ਸਵਰਗ ਵਿੱਚ ਬਣਿਆ ਰਹੇ, ਸਾਡਾ ਨਾਂ ਸਵਰਗ ਵਿੱਚ ਸਾਡੇ ਕਰਕੇ ਖੁਸ਼ੀ ਹੋਵੇ। ਆਈਏ ਆਪਣੀਆਂ ਭੁੱਲਣਾ ਤੋਂ ਤੋਬਾ ਕਰੀਏ ਤੇ ਪ੍ਰਭੂ ਜੀ ਦੇ ਨਾਲ ਜੁੜੀਏ ਔਰ ਖੁਦਾਵੰਦ ਦੀ ਹਜ਼ੂਰੀ ਦੇ ਨਾਲ ਜਦੋਂ ਅਸੀਂ ਜੁੜ ਜਾਵਾਂਗੇ, ਮਿਲ ਜਾਵਾਂਗੇ ਤੇ ਖੁਦਾ ਦੇ ਕਲਾਮ 'ਚ ਲਿਖਿਆ ਕਿ ਧਰਮ ਤੇ ਸਵਰਗ ਦੀ ਭਾਲ ਕਰ, ਸੰਸਾਰ ਦੀਆਂ ਸਭ ਚੀਜ਼ਾਂ ਤੈਨੂੰ ਦਿੱਤੀਆਂ ਜਾਣਗੀਆਂ। ਆਈਏ ਇਸ ਵਾਸਤੇ ਤੋਬਾ ਕਰੀਏ ਕਿ ਸਾਡਾ ਨਾਂ ਸਵਰਗ ਵਿੱਚ ਲਿਖਿਆ ਜਾਏ ਔਰ ਇਹ ਸੰਸਾਰ ਦੀਆਂ ਚੀਜ਼ਾਂ ਤੇ ਬਾਈਬਲ ਦੇ ਵਿੱਚ ਲਿਖਿਆ ਸ਼ੇਰ ਬੱਚਿਆਂ ਨੂੰ ਘਾਟਾ ਪਏਗਾ, ਪਰ ਪਰਮੇਸ਼ਵਰ ਦੇ ਤਾਲਬਾਂ ਨੂੰ ਕਿਸੇ ਵੀ ਚੰਗੀ ਸ਼ੈ ਦੀ ਥੁੜ ਨਹੀਂ ਰਹੇਗੀ, ਕਿਸੇ ਚੀਜ਼ ਦੀ ਥੁੜ ਨਹੀਂ ਖੁਦਾ ਰਹਿਣ ਦੇਗਾ। ਇਸ ਵਾਸਤੇ ਅਸੀਂ ਸੰਸਾਰ ਦਾ ਲਾਲਚ ਨਾ ਕਰੀਏ, ਸੰਸਾਰ ਦੀਆਂ ਵਸਤੂਆਂ ਦਾ ਲਾਲਚ ਨਾ ਕਰੀਏ, ਸਗੋਂ ਪ੍ਰਭੂ ਦੀ ਆਮਦ ਦਾ ਤੇ ਪ੍ਰਭੂ ਦੀ ਆਸੀਸ ਭਰੀ ਜੋ ਆਮਦ ਹੋਣੀ ਹੈ ਉਸ ਦਾ ਇੰਤਜ਼ਾਰ ਕਰੀਏ। ਉਹਦੇ ਵਾਸਤੇ ਆਪਣੇ ਪਾਪਾਂ ਤੇ ਗੁਨਾਹਾਂ ਤੋਂ ਤੋਬਾ ਕਰੀਏ ਔਰ ਪ੍ਰਭੂ ਦੇ ਘਰ ਦੇ ਵਿੱਚ ਹਮੇਸ਼ਾ ਸਾਡੀ ਜਿਹੜੀ ਹੈ ਉਹ ਜ਼ਿਆਦਾ ਖੁਸ਼ੀ ਬਣੀ ਰਹੇ। ਖੁਦਾਵੰਦ ਬਰਕਤ ਦੇਵੇ, ਪ੍ਰਭੂ ਬੜੀ ਆਸੀਸ ਦੇਵੇ। ਆਈਏ ਇਹਨਾਂ ਵਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਜਮ੍ਹਾਂ ਕਰੀਏ। ਆਪਣੇ ਜੀਵਨ ਦੇ ਅੰਦਰ ਇਹਨਾਂ ਵਚਨਾਂ ਨੂੰ ਜਦੋਂ ਜਮ੍ਹਾਂ ਕਰਾਂਗੇ ਬੜੀ ਆਸੀਸ ਮਿਲੇਗੀ ਔਰ ਤੁਸੀਂ ਖੁਦਾ ਦੀ ਆਮਦ ਵਿੱਚ ਹਮੇਸ਼ਾ ਹਮੇਸ਼ਾ ਜਲਾਲੀ ਬਣੋ। ਖੁਦਾ ਬਰਕਤ ਦੇਵੇ, ਪ੍ਰਭੂ ਆਸੀਸ ਦੇਵੇ। ਆਮੀਨ, ਆਮੀਨ।